ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ, ਤੇ ਅੱਜ ਟਿੱਬੀ ਸਾਹਿਬ ਗੁਰਦੁਆਰਾ ਜੀ ਵਿੱਚ ਨੂੰ ਹੈੱਡ ਦਰਬਾਰ ਕੋਟ ਪੁਰਾਣ, ਜਿਨ੍ਹਾਂ ਨੂੰ ਗੁਰਦੁਆਰਾ ਕਹਿੰਦੇ ਸੀ ਪਹਿਲਾਂ, ਔਰ ਹੁਣ ਟਿੱਬੀ ਸਾਹਿਬ ਦੇ ਨਾਮ ਤੇ ਜਿਹੜਾ ਜਾਣਿਆ ਜਾਂਦਾ ਹੈ। ਔਰ ਸਾਡੇ ਵਿੱਚ ਬਾਬਾ ਅਵਤਾਰ ਸਿੰਘ ਤੇ ਬਾਬਾ ਖੁਸ਼ਹਾਲ ਸਿੰਘ ਜੀ ਦੀ ਇਸ ਦੇਖ ਰੇਖ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਨਿਗਰਾਨੀ ਚੱਲਦੀ ਹੈ। ਅੱਜ ਬੜਾ ਹੀ ਪਵਿੱਤਰ ਇਸ ਸਥਾਨ ਦੇ ਉੱਤੇ ਬਾਬਾ ਸ਼ਾਦੀ ਸਿੰਘ ਜੀ ਦੀ ਜਿਹੜੀ ਬਰਸੀ ਦਾ ਸਮਾਗਮ ਅੱਜ ਮਨਾਇਆ ਗਿਆ, ਬੜੀ ਹੀ ਧੂਮਧਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਇਆ ਗਿਆ। ਤੇ ਬਾਬਾ ਜੀ, ਜਿਹੜੀ ਆਪਾਂ ਹਰ ਸਾਲ ਜਿਹੜਾ ਸਮਾਗਮ ਮਨਾਇਆ ਜਾਂਦਾ ਹੈ, ਸੰਗਤਾਂ ਨੂੰ ਪਤਾ ਨਹੀਂ ਹੈਗਾ ਜੀ ਬਾਬਾ ਜੀ ਦੇ ਨਾਲ ਜਿਹੜੇ ਉਹਨਾਂ ਦੇ ਬਚਨ ਜਿਹੜੇ ਕੀਤੇ ਗਏ ਸੀ, ਉਹਦੇ ਬਾਰੇ ਜਾਣਕਾਰੀ ਸਾਨੂੰ ਦਿਓ।
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਤੇ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸ਼ਾਦੀ ਸਿੰਘ ਜੀ ਨੇ 21 ਫਰਵਰੀ 1987 ਨੂੰ ਇਹ ਜੋ ਸਰੀਰਕ ਚੋਲਾ ਸੀ ਛੱਡਿਆ। ਉਹਨਾਂ ਦਾ ਜੋ ਜੀਵਨ ਸੀ ਬੜਾ ਸਾਦਾ, ਪਵਿੱਤਰ ਅਤੇ ਭਗਤੀ ਵਾਲਾ ਸੀ। ਲੌਦੀ ਮਾਜਰੇ ਇੱਕ ਕਿਰਤੀ ਕਿਸਾਨ ਦੇ ਪਰਿਵਾਰ ਵਿੱਚੋਂ ਉੱਠ ਕੇ ਮੁੱਢਲੀ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਉਹ ਫੌਜ ਵਿੱਚ ਭਰਤੀ ਹੋ ਗਏ। ਉਸ ਟਾਈਮ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਨੇ ਸੈਕਿੰਡ ਵਰਲਡ ਵਾਰ ਦੇ ਵਿੱਚ ਤੇ ਫਸਟ ਵਰਲਡ ਦੇ ਵਿੱਚ ਉਹ ਗਏ। ਅੰਗਰੇਜ਼ ਕਿਉਂਕਿ ਜੇ ਕਹੀਏ ਆਪਾਂ ਵਾਲ ਦੀ ਖੱਲ ਵੀ ਲਾਹੁੰਦੇ ਸੀ ਉਹ, ਮਤਲਬ ਪੂਰੀ ਘੋਖ ਕਰਦੇ ਸੀ ਹਰੇਕ ਚੀਜ਼ ਦੀ। ਕਹਿਣ ਤੋਂ ਭਾਵ ਉਹਨਾਂ ਨੇ ਬਾਬਾ ਸ਼ਾਦੀ ਸਿੰਘ ਨੂੰ ਸਿਪਾਹੀ ਹੋਣ ਦੇ ਬਾਵਜੂਦ ਵੀ ਅਰਦਲੀ ਦਿੱਤਾ ਹੋਇਆ ਸੀ, ਮਤਲਬ ਨੌਕਰ ਇੱਕ ਸਿਪਾਹੀ ਦਿੱਤਾ ਹੋਇਆ ਸੀ ਉਹਨਾਂ ਦੀ ਸੇਵਾ ਵਾਸਤੇ, ਜਦੋਂ ਕਿ ਉਹ ਕਾਨੂੰਨਨ ਤੌਰ 'ਤੇ ਜਿਹੜਾ ਰੈਂਕ ਸੂਬੇਦਾਰ ਮੇਜਰ ਨੂੰ ਦਿੱਤਾ ਜਾਂਦਾ ਸੀ ਅਰਦਲੀ, ਪਰ ਉਹਨਾਂ ਦੀ ਭਗਤੀ ਨੂੰ ਦੇਖ ਕੇ, ਉਹਨਾਂ ਦੇ ਵਿੱਚ ਜੋ ਗੁਰੂ ਕੀਆਂ ਸ਼ਕਤੀਆਂ ਸਨ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਦਿੱਤਾ ਹੋਇਆ ਸੀ। ਫੌਜ ਵਿੱਚੋਂ ਰਿਜ਼ਰਵ ਆਉਣ ਤੋਂ ਬਾਅਦ ਉਹ ਸੰਖੇਪ ਵਿੱਚ ਆਪਾਂ ਦੱਸੀਏ, ਪਿੰਡ ਆ ਗਏ। ਪਿੰਡ ਆ ਕੇ ਬਾਹਰ ਖੇਤਾਂ ਵਿੱਚ ਉਹਨਾਂ ਨੇ ਆਪਣਾ ਰੈਣ ਬਸੇਰਾ ਕੀਤਾ, ਭਗਤੀ ਵਿੱਚ ਲੀਨ ਹੋ ਗਏ। 1962 ਦੇ ਵਿੱਚ ਬਾਬਾ ਜਵਾਲਾ ਸਿੰਘ ਦੇ ਸਮਕਾਲੀ ਸੰਤ ਭਗਤ ਸਿੰਘ ਜੀ ਇਸ ਸਥਾਨ 'ਤੇ ਆਏ। ਉਹਨਾਂ ਨੇ ਆ ਕੇ ਇਸ ਦੇ ਸਥਾਨ ਦੀ ਖੋਜ ਕੀਤੀ, ਦੇਖਿਆ ਜਿੱਥੇ ਉਹ ਨਿਸ਼ਾਨ ਸਾਹਿਬ ਲੱਗਿਆ ਵਾ, ਨਿਸ਼ਾਨ ਸਾਹਿਬ ਉਹਨਾਂ ਨੇ ਲਾਉਣ ਦੀ ਤਿਆਰੀ ਕੀਤੀ, ਪਰ ਪਹਿਲਾਂ ਉਹਨਾਂ ਨੇ ਸੁਨੇਹਾ ਭੇਜ ਕੇ, ਬੰਦੇ ਭੇਜ ਕੇ, ਉਦੋਂ ਟੈਲੀਫੋਨ ਤਾਂ ਹੁੰਦੇ ਨਹੀਂ ਸੀ, ਬਾਬਾ ਸ਼ਾਦੀ ਸਿੰਘ ਨੂੰ ਪਿੰਡੋਂ ਬੁਲਾਇਆ। ਬੁਲਾ ਕੇ ਕਿਹਾ ਕਿ ਇਸ ਸਥਾਨ ਨੂੰ ਸਾਂਭੋ, ਇੱਥੇ ਬੜੀਆਂ ਰੌਣਕਾਂ ਲੱਗਣੀਆਂ, ਇੱਥੇ ਬੜੇ ਲੰਗਰ ਚੱਲਣੇ ਆ, ਇੱਥੇ ਇਹ ਕੁਝ ਬਣਨਾ।
ਭਾਵੇਂ ਬਾਬਾ ਸ਼ਾਦੀ ਸਿੰਘ ਨੂੰ ਪਰਮੇਸ਼ਰ ਨੇ ਜਦੋਂ ਮਿਲਟਰੀ ਵੀ ਸਾਨੂੰ ਦਿਖਾ ਦਿੱਤਾ ਸੀ ਕਿ ਤੁਹਾਡੀ ਡਿਊਟੀ ਇੱਥੇ ਲੱਗਣੀ ਆ, ਪਰ ਉਸ ਟਾਈਮ ਦੇ ਵਿੱਚ ਬਾਬਾ ਸ਼ਾਦੀ ਸਿੰਘ ਦਾ ਪਤਾ ਸੀ, ਪਰ ਜਿਹੜੇ ਆਮ ਲੋਕ ਸੀ ਉਹ ਕਹਿੰਦੇ ਸੀ, ਕਿਉਂਕਿ ਚਾਰੇ ਪਾਸੇ ਜੰਗਲ ਸੀ, ਖੱਡਾ ਸੀ ਜਿੱਥੇ ਲੰਗਰ ਬਣਿਆ, ਇੱਥੇ ਬਹੁਤ ਡੂੰਘੀ ਖੱਡ ਸੀ ਦਰਿਆ ਦੇ ਲੈਵਲ ਦੀ। ਹੋਰ ਵੀ ਖੱਡਾਂ ਸਨ ਜਿਹੜੀਆਂ ਕਿ ਅਸੀਂ 98 ਦੇ ਵਿੱਚ ਪੂਰੀਆਂ, ਬਾਅਦ ਵਿੱਚ ਵੀ ਬਹੁਤ ਪੂਰੀਆਂ। ਉਦੋਂ ਲੋਕ ਕਹਿੰਦੇ ਸੀ ਕਿ ਇਹ ਐਵੇਂ ਮਾਰਦੇ, ਲੋਕ ਪਾਗਲ ਤੱਕ ਵੀ ਕਹਿੰਦੇ ਰਹੇ, ਕਿਉਂਕਿ ਅੱਜ ਆਪਾਂ ਕੋਈ ਗੱਲ ਕਹਿ ਦਈਏ, ਮਸ਼ੀਨਰੀ ਯੁੱਗ ਆ, ਰਾਤੋਂ ਰਾਤ ਬੜਾ ਕੁਛ ਹੋ ਜਾਂਦਾ। ਬਾੜ ਦੇ ਵਿੱਚ ਤਾਂ ਸਾਈਕਲ ਵੀ ਨਹੀਂ ਤਾਂ ਹੁੰਦਾ ਕਿਸੇ ਕੋਲ। ਲੋਕ ਸਾਈਕਲ ਨੂੰ ਵੀ ਤਰਸਦੇ, ਚਲਾਉਣਾ ਤਾਂ ਇੱਕ ਪਾਸੇ, ਦੇਖਣ ਨੂੰ ਵੀ ਤਰਸਦੇ ਸੀ। ਉਸ ਟਾਈਮ ਦੇ ਵਿੱਚ ਕਹਿਣਾ ਵੀ ਇੱਥੇ ਲੰਗਰ ਲੱਗਣੇ ਆ ਜੀ, ਉਹ ਗਰੀਬ ਗੱਲ ਸੀ। ਪਰ ਬਾਬਾ ਸ਼ਾਦੀ ਸਿੰਘ ਬਚਨਾਂ ਦੇ ਬੰਨੇ ਬੈਠ ਕੇ ਇੱਧਰ ਜਿੱਥੇ ਲੱਕੜ ਸਾਹਿਬ ਗੁਰਦੁਆਰਾ, ਉੱਥੇ ਛੰਨ ਬਣਾਈ, ਡੰਡੇ ਗੱਡ ਕੇ ਉੱਪਰ ਸਰਕੜਾ ਪਾ ਕੇ ਉਸੇ ਦਿਨ ਛੰਨ ਬਣਾਤੀ। ਬਾਬਾ ਸ਼ਾਦੀ ਸਿੰਘ ਨੇ ਆਪਣਾ ਪੱਕਾ ਰਹਿਣ ਬਸੇਰਾ ਇੱਥੇ ਕਰ ਲਿਆ। ਬਾਬਾ ਮਸਤ ਭਗਤ ਸਿੰਘ ਜੀ ਵੀ ਆਉਂਦੇ ਰਹੇ, ਬਾਬਾ ਜਵਾਲਾ ਸਿੰਘ ਵੀ ਆਏ। ਅਤੇ ਉਸ ਤੋਂ ਬਾਅਦ ਅੱਜ ਕੁਝ ਕੱਲ੍ਹ ਕੁਝ ਲੰਗਰ ਚੱਲਣੇ ਸ਼ੁਰੂ ਹੋ ਗਏ ਅਤੇ ਸਥਾਨ ਨੂੰ ਭਾਗ ਲੱਗਣੇ ਸ਼ੁਰੂ ਹੋ ਗਏ। ਬਾਬਾ ਸ਼ਾਦੀ ਸਿੰਘ ਦੀ ਜਿਹੜੀ ਪਹਿਲੀ ਤਪੱਸਿਆ ਸੀ, ਉਹ ਵੀ ਉਜਾਗਰ ਹੋਣੀ ਸੀ, ਕਿਉਂਕਿ 1936 ਦੇ ਵਿੱਚ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ ਦੇ ਸਾਰੇ ਸਥਾਨਾਂ ਦੀ ਜੋ ਬਾਬਾ ਜਵਾਲਾ ਸਿੰਘ ਦੇ ਹੁਕਮਾਂ ਦੇ ਨਾਲ ਕਹਾਰਪੁਰੀ ਸੰਤਾਂ ਨੇ ਸੇਵਾ ਸ਼ੁਰੂ ਕੀਤੀ, ਬਾਬਾ ਸੇਵਾ ਸਿੰਘ ਨੇ ਸ਼ੁਰੂ ਕੀਤੀ। ਬਾਬਾ ਸ਼ਾਦੀ ਸਿੰਘ ਨੇ ਬਹੁਤ ਸਾਲਾਂ ਤੱਕ ਪਿੰਡਾਂ ਵਿੱਚੋਂ, ਰੋਪੜ ਦੇ ਇਲਾਕੇ ਵਿੱਚੋਂ ਦੁੱਧ, ਪ੍ਰਸ਼ਾਦੇ, ਹੋਰ ਸਮੱਗਰੀ ਇਕੱਠੀ ਕਰਕੇ ਰੋਜ਼ ਦੀ ਰੋਜ਼ ਅਨੰਦਪੁਰ ਸਾਹਿਬ ਪਹੁੰਚਾਉਣੀ। ਉਸ ਟਾਈਮ ਦੇ ਵਿੱਚ ਜਦੋਂ ਨਾ ਪਿੰਡਾਂ ਦੇ ਰਸਤੇ ਚੰਗੇ ਸਨ, ਨਾ ਅਨੰਦਪੁਰ ਸਾਹਿਬ ਜਾਣ ਦਾ ਰਸਤਾ ਕੋਈ ਸੀ, ਗੱਡਿਆਂ 'ਤੇ ਸਮਾਨ ਜਾਂਦਾ ਸੀ, ਸਾਈਕਲਾਂ 'ਤੇ ਰੋਜ਼ ਦੇ ਰੋਜ਼ ਦੁੱਧ ਅਤੇ ਪ੍ਰਸ਼ਾਦੇ ਸਮਾਨ ਪਹੁੰਚਾਉਣਾ। ਇੱਕ ਸਾਲ ਨਹੀਂ, ਕਈ ਸਾਲਾਂ ਤੱਕ ਪਹੁੰਚਾਉਂਦੇ ਰਹੇ। ਆਪਾਂ ਜੇ ਰੋਜ਼ ਘਰ ਵਿੱਚ ਦੀਵਾ ਵੀ ਬਾਲਣਾ ਹੋਵੇ ਨਾ, ਉਹ 'ਤੇ ਵੀ ਬੰਦਾ ਕਾਣ 'ਤੇ ਜਾਂਦਾ ਵੀ ਰੋਜ਼ ਹੀ ਦੀਵਾ ਬਾਲਣਾ ਪੈਂਦਾ। ਪਰ ਉਹਨਾਂ ਨੇ ਮੀਂਹ ਜਾਓ, ਹਨੇਰੀ ਜਾਓ, ਸੀਮਿਤ ਸਾਧਨਾਂ ਦੇ ਨਾਲ, ਸਾਈਕਲਾਂ ਦੇ ਨਾਲ ਅਨੰਦਪੁਰ ਸਾਹਿਬ ਇੱਥੋਂ 40 ਕਿਲੋਮੀਟਰ ਆ, ਫਿਰ ਪਿੰਡ ਵੀ ਪੈ ਜਾਂਦੇ ਆ, 50-60 ਕਿਲੋਮੀਟਰ ਦਾ ਰੋਜ਼ ਫਾਸਲਾ ਤੈਅ ਕਰਕੇ ਕਦੇ ਰੇਲ ਗੱਡੀ 'ਤੇ, ਕਦੇ ਸਾਈਕਲਾਂ 'ਤੇ ਰੋਜ਼ ਦੀ ਰੋਜ਼ ਲੰਗਰ ਪਹੁੰਚਾਉਣਾ। ਉਹ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਥਾਨਾਂ ਦੀ ਕੀਤੀ ਸੇਵਾ ਨੇ ਫਿਰ ਇਹ ਫਲ ਲਿਆਂਦਾ ਅਤੇ ਇਸ ਸਥਾਨ ਨੂੰ ਤੁਸੀਂ ਹੁਣ ਸਾਰੇ ਦੇਖਦੇ ਹੀ ਆ, ਤੁਹਾਡੇ ਸਾਰੇ ਸਾਹਮਣੇ ਵੀ ਜੋ ਇੱਥੇ ਬਰਕਤਾਂ ਚਾਰ ਚੰਨ ਲੱਗੇ। ਉਸ ਬਾਬਾ ਸ਼ਾਦੀ ਸਿੰਘ ਦੀ ਕੀਤੀ ਸੇਵਾ 'ਤੇ ਮਹਾਰਾਜ ਨੇ ਪ੍ਰਸੰਨਤਾ ਹੋ ਕੇ ਇਸ ਸਥਾਨ ਨੂੰ 2015 ਦੇ ਵਿੱਚ ਜਦੋਂ 350 ਸਾਲਾ ਅਨੰਦਪੁਰ ਸਾਹਿਬ ਦਾ ਮਨਾਇਆ ਗਿਆ ਸਥਾਪਨਾ ਦਿਵਸ ਦਾ, ਜਿੱਥੇ ਗੁਰੂ ਕੇ ਮਹਿਲ ਭੋਰਾ ਸਾਹਿਬ ਦੀ ਸੇਵਾ ਇਸ ਸਥਾਨ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ, ਜੋ ਕਿ ਮਹਾਰਾਜ ਨੇ ਆਪ ਬੜੇ ਵਧੀਆ ਢੰਗ ਦੇ ਨਾਲ ਕਰਾਈ। ਉਹ ਸਾਰੀਆਂ ਬਾਬਾ ਸ਼ਾਦੀ ਸਿੰਘ ਦੀਆਂ ਕੀਤੀਆਂ ਸੇਵਾਵਾਂ ਨੂੰ ਮੁੱਖ ਰੱਖ ਕੇ ਹੋਇਆ। ਸੋ ਅੱਜ ਉਹਨਾਂ ਦੀ ਬਰਸੀ ਬੜੇ ਪ੍ਰੇਮ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਆ। ਇੱਕ ਗੱਲ ਹੋਰ ਵੀ ਆ ਕਿ ਨਾ ਤਾਂ ਇਸ ਸਥਾਨ ਵੱਲੋਂ ਕੋਈ ਇਸ਼ਤਿਹਾਰ ਛਪਾਇਆ ਜਾਂਦਾ, ਨਾ ਕੋਈ ਬੋਰਡ ਲਾਇਆ ਜਾਂਦਾ, ਨਾ ਕਿਸੇ ਅਖਬਾਰ 'ਚ ਦਿੱਤਾ ਜਾਂਦਾ, ਨਾ ਕਿਸੇ ਚੈਨਲ 'ਤੇ ਦਿੱਤਾ ਜਾਂਦਾ ਅਤੇ ਨਾ ਹੀ ਕਿਸੇ ਨੂੰ ਕਿਹਾ ਜਾਂਦਾ। ਸੋ ਸੰਗਤ ਬੇਸ਼ੁਮਾਰ ਆਪਣੇ ਆਪ ਹਰ ਸਾਲ ਯਾਦ ਰੱਖਦੀ ਆ ਅਤੇ ਬੇਸ਼ੁਮਾਰ ਸੰਗਤ ਆ ਜਾਂਦੀ ਆ। ਰਾਗੀ ਢਾਡੀ ਸਭ ਆ ਕੇ ਗੁਰੂ ਕੀ ਮਹਿਮਾ ਕਰਦੇ ਹਨ, ਅਟੁੱਟ ਲੰਗਰ ਚੱਲਦੇ ਹਨ। ਸੋ ਇਹ ਸਾਰੀਆਂ ਮਹਾਰਾਜ ਦੀਆਂ ਬਰਕਤਾਂ ਹਨ। ਬਾਬਾ ਜਵਾਲਾ ਸਿੰਘ ਦੀ, ਮਸਤ ਭਗਤ ਸਿੰਘ, ਬਾਬਾ ਸ਼ਾਦੀ ਸਿੰਘ ਦੀਆਂ ਕੀਤੀਆਂ ਕਮਾਈਆਂ ਨੂੰ ਫਲ ਲੱਗ ਰਿਹਾ ਅਤੇ ਅੱਗੇ ਵੀ ਲੱਗਦਾ ਰਹਿਣਾ। ਸੋ ਮਹਾਰਾਜ ਕਿਰਪਾ ਕਰੇ, ਸਾਨੂੰ ਵੀ ਸੁਮੱਤ ਬਖਸ਼ੇ ਕਿ ਅਸੀਂ ਉਹਨਾਂ ਦੀ ਕੀਤੀ ਕਮਾਈ ਨੂੰ ਅਜਾਇਆ ਨਾ ਜਾਣ ਦਈਏ, ਸਗੋਂ ਹੋਰ ਚਾਰ ਚੰਨ ਲਾ ਕੇ ਉਹਨੂੰ ਚਮਕਾਈਏ। ਮਹਾਰਾਜ ਸਾਡੇ 'ਤੇ ਵੀ ਕਿਰਪਾ ਕਰੇ। ਸੋ ਤੁਹਾਡਾ ਬਹੁਤ, ਜੀ ਸਟਾਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਭਾਵੇਂ ਤੁਹਾਨੂੰ ਅੱਜ ਘਰੇਲੂ ਰੁਝੇਵੇਂ ਵੀ ਸਨ, ਪਰ ਫਿਰ ਵੀ ਤੁਸੀਂ ਦੇਰ ਰਾਤ ਹੋ ਕੇ ਇਸ ਸਥਾਨ ਨੂੰ ਦੀ ਕਵਰੇਜ ਕੀਤੀ ਆ। ਮਹਾਰਾਜ ਤੁਹਾਨੂੰ ਭਾਗ ਲਾਵੇ। ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਵੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ। ਮਹਾਰਾਜ ਸਾਰਿਆਂ ਨੂੰ ਸਿੱਖੀ ਜੀਵਨ ਨਾਮ ਦੀ ਦਾਤਾ ਸੁਖ ਸ਼ਾਂਤੀ ਬਖਸ਼ੇ। ਦਾਸ ਵੱਲੋਂ ਤੇ ਸੰਤ ਬਾਬਾ ਬਖਸ਼ਾਲ ਸਿੰਘ ਜੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਬਾ ਜੀ ਨੇ ਤੁਹਾਨੂੰ ਵਿਸਤਾਰ ਪੂਰਵਕ ਦੇ ਨਾਲ ਦੱਸਿਆ ਜੀ ਬਾਬਾ ਸਾਦੀ ਸਿੰਘ ਦੇ ਬਾਰੇ, ਤੇ ਆਮ ਜੇ ਆਪਾਂ ਪਿਛਲੇ ਸਮੇਂ ਦੀ ਥੋੜ੍ਹੀ ਜਿਹੀ ਗੱਲ ਦੀ ਝਾਤ ਮਾਰੀਏ, ਜਿਵੇਂ ਕਿ ਕਰੋਨਾ ਦੇ ਟਾਈਮ ਦੀ ਹੋਈ ਗੱਲ ਹੋਈ ਹੈ, ਚਾਹੇ ਹੜ੍ਹ ਦੀ ਗੱਲ ਹੋਈ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੰਗਤ ਦੇ ਉੱਤੇ ਮੁਸੀਬਤ ਪੈਂਦੀ ਹੈ, ਰੋਪੜ ਜ਼ਿਲ੍ਹੇ ਦੀ ਗੱਲ ਨਹੀਂ ਕਰਦੇ, ਨਵਾਂ ਸ਼ਹਿਰ ਵੀ ਇਸ ਹੱਦ ਦੇ ਨਾਲ ਹੱਦ ਲੱਗਦੀ ਹੈ, ਉੱਥੇ ਤੱਕ ਵੀ ਬਾਬਾ ਜੀ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਸੰਗਤਾਂ ਨੂੰ ਮਿਲਿਆ। ਕਰੋਨਾ ਦੇ ਵਿੱਚ ਜਿੱਥੇ ਕਿ ਆਪਣੇ ਘਰ ਦੇ ਵੀ ਕਿਸੇ ਨੂੰ ਰੋਟੀ ਨਹੀਂ ਸੀ ਦਿੰਦੇ, ਉੱਥੇ ਜਾ ਕੇ ਬਾਬਾ ਜੀ ਦੇ ਸੇਵਾਦਾਰ ਔਰ ਬਾਬਾ ਜੀ ਖੁਦ ਆਪ ਜਾ ਜਾ ਕੇ ਉਹਨਾਂ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ ਔਰ ਹੋਰ ਵੀ ਰਸਤਾਂ ਵਸਤਾਂ ਦੇ ਨਾਲ ਉਹਨਾਂ ਦੀ ਸੇਵਾ ਕੀਤੀ ਹੈ। ਅਸੀਂ ਮਾਲਕ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਬਾਬਾ ਖੁਸ਼ਹਾਲ ਸਿੰਘ ਜੀ ਨੂੰ ਔਰ ਬਾਬਾ ਅਵਤਾਰ ਸਿੰਘ ਜੀ ਨੂੰ ਹੋਰ ਵੀ ਲੰਬੀ ਆਯੂ ਬਖਸ਼ਣ ਤਾਂ ਕਿ ਜਿਹੜੀ ਸੰਗਤਾਂ ਦੀ ਇਹ ਸੇਵਾ ਕਰਦੇ ਰਹਿਣ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।